ਨਿਰੰਕਾਰੀ ਭਵਨ ਵੱਲੋਂ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਬਲੱਡ ਦਾਨ ਕਰਨ ਵਾਲੇ ਦਾਨੀ ਸੱਜਣਾਂ ਦੀ ਬਹੁਤ ਵੱਡੀ ਭੀੜ ਲੱਗੀ ਹੈ। ਉੱਥੇ ਬੀਬੀਆਂ, ਬਜ਼ੁਰਗ ਕੀ, ਬੱਚੇ ਕੀ, ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ, ਜਿੱਥੇ ਨਿਰੰਕਾਰੀ ਭਵਨ ਨੇ ਖਾਣ ਪੀਣ ਦੇ ਹਰ ਇੱਕ ਤਰ੍ਹਾਂ ਦੇ ਦੁੱਧ ਦੇ, ਫਰੂਟ ਦੇ ਜਾਂ ਕੋਈ ਸਕੰਜਵੀ ਵਗੈਰਾ ਦੇ ਪ੍ਰਬੰਧ ਕੀਤੇ ਹੋਏ ਨੇ। ਉੱਥੇ ਮਹਾਂਪੁਰਸ਼ ਇਹਨਾਂ ਦੇ ਪਹੁੰਚੇ ਹੋਏ ਨੇ। ਅਸੀਂ ਦੇਖਦੇ ਹਾਂ, ਅੱਜ ਦਾ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਬਲੱਡ ਦਾਨ ਕਰਨ ਵਾਲੇ ਦਾਨੀ ਸੱਜਣਾਂ ਦੀ ਵੱਡੀ ਭੀੜ ਲੱਗੀ ਹੋਈ ਹੈ, ਜਿਹੜੇ ਕਿ ਹਜੇ ਵੀ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਆ ਰਹੇ ਆ, ਕਾਫੀ ਅੱਗੇ ਵੱਧ ਚੜ੍ਹ ਕੇ ਇੱਥੇ ਹਿੱਸਾ ਲੈ ਰਹੇ ਆ। ਜਿਹੜੇ ਬਲੱਡ ਬੈਂਕ ਸੰਗਰੂਰ ਵੱਲੋਂ ਡਾਕਟਰ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਹਾਨੂੰ ਇਸ ਵਕਤ ਦਾ ਜਿਹੜਾ ਪ੍ਰਤੱਖ ਨਜ਼ਾਰਾ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਿਹੜਾ ਦਾਨੀ ਸੱਜਣ ਦਾਨ ਦੇਣ ਵਾਸਤੇ ਉਤਾਵਲੇ ਹੋਏ ਪਏ ਆ ਔਰ ਕਾਫੀ ਵੱਡੀ ਭੀੜ ਲੱਗੀ ਹੋਈ ਹੈ। ਔਰ ਜਿਹੜੇ ਮਿਸ਼ਨ ਵਾਲੇ, ਨਿਰੰਕਾਰੀ ਮਿਸ਼ਨ ਦੇ ਜਿਹੜੇ ਕਿ ਅਹੁਦੇਦਾਰ ਨੇ, ਉਹ ਵੀ ਇੱਥੇ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਨੇ। ਕੁਛ ਜਿੱਥੇ ਸੇਵਾਦਾਰ ਵੀ ਵੱਧ ਚੜ੍ਹ ਕੇ ਅੱਗੇ ਆਏ ਹੋਏ ਨੇ, ਉੱਥੇ ਹੀ ਇਹਨਾਂ ਵੱਲੋਂ ਹਰ ਇੱਕ ਆਉਣ ਜਾਣ ਵਾਲੇ ਵਾਸਤੇ ਸਕੰਜਵੀ ਦਾ ਜਾਂ ਕੋਈ ਤਰ੍ਹਾਂ ਦੇ ਹੋਰ ਪ੍ਰਬੰਧ ਕੀਤੇ ਹੋਏ ਆ, ਠੰਡੇ ਪਾਣੀ ਦੇ ਵੀ ਪ੍ਰਬੰਧ ਕੀਤੇ ਹੋਏ ਨੇ, ਜਿਹੜੇ ਕਿ ਇੱਦਾਂ ਦੇ ਇੱਥੇ ਆਉਣ ਜਾਣ ਵਾਲੇ ਜਿਹੜੇ ਲੋਕ, ਵਾਹੀਕਲ ਚਾਲਕ ਜਾਂ ਕੋਈ ਆਪਣੀ ਸਵਾਰੀ ਲੈ ਕੇ ਆਉਂਦੇ ਆ, ਉਹਨਾਂ ਵਾਸਤੇ ਵੀ ਇੱਕ ਸਟੈਂਡ ਬਣਾਇਆ ਹੋਇਆ ਹੈ, ਵਧੀਆ ਪ੍ਰਬੰਧ ਕੀਤੇ ਹੋਏ ਨੇ। ਅਸੀਂ ਦੇਖਦੇ ਹਾਂ ਤੁਹਾਨੂੰ ਇਸ ਵਕਤ ਦਾ ਜਿਹੜਾ ਕਿ ਇੱਥੋਂ ਦਾ ਅੱਜ ਦਾ ਪ੍ਰੋਗਰਾਮ ਦਾ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਇਹਨਾਂ ਨੇ ਸੇਵਾ ਮਿਸ਼ਨ ਜਿਹੜਾ ਕਿ ਬਲੱਡ ਦਾਨ ਕੈਂਪ ਲਾਇਆ ਹੋਇਆ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬਲੱਡ ਦਾਨ ਕਰਨ ਵਾਲੇ ਪਹੁੰਚੇ ਹੋਏ ਨੇ। ਉੱਥੇ ਹੀ ਇਹਨਾਂ ਵੱਲੋਂ ਵੀ ਪੂਰੀ ਤਰ੍ਹਾਂ ਐਨ ਡਿਊਟੀਆਂ ਆਪਣੀਆਂ ਨਿਭਾਈਆਂ ਜਾ ਰਹੀਆਂ ਨੇ। ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਇਸ ਵਕਤ ਦਾ ਜਿਹੜਾ ਮੌਕੇ ਦੇ ਸਾਰੇ ਹਰ ਇੱਕ ਤਰ੍ਹਾਂ ਦਾ ਜਿਹੜਾ ਜਿਸ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਉਤਾਵਲੇ ਹੋਏ ਪਏ ਆ ਬਲੱਡ ਦੇਣ ਵਾਸਤੇ, ਔਰ ਜਿਹੜੀ ਡਾਕਟਰਾਂ ਦੀ ਟੀਮ ਆਈ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਅਸੀਂ। ਮੈਂ ਹਰਭਜਨ ਸਿੰਘ ਮਹਿਰੋਕ ਪਾਤੜਾਂ ਤੋਂ ਨਿਊਜ਼ 24 ਤੋਂ ਗੱਲ, ਤੁਹਾਨੂੰ ਇਸ ਵਕਤ ਦਾ ਜਿਹੜਾ ਪਲ ਪਲ ਦਾ ਨਜ਼ਾਰਾ ਦਿਖਾ ਰਹੇ ਹਾਂ।
ਜਿਹੜਾ ਇਹ ਖੂਨ ਹੈ ਨਾਲੀਆਂ ਦੀ ਵਜ੍ਹਾ ਤੇ ਨਾੜੀਆਂ ਦੇ ਵਿੱਚ, ਬਾਬਾ ਜੀ ਨੇ ਕਿਹਾ ਸੀ ਵੀ ਇਨਸਾਨ ਦੀ ਨਾੜੀਆਂ ਦੇ ਵਿੱਚ ਹੋਣਾ ਚਾਹੀਦਾ ਹੈ, ਨਾ ਕਿ ਨਾਲੀਆਂ ਦੇ ਵਿੱਚ। ਵੇਸਟ ਨਾ ਜਾਵੇ, ਖੂਨ ਖਰਾਬਾ ਨਾ ਹੋਵੇ। ਇਹ ਜਿਹੜਾ ਇਨਸਾਨ ਦੀ ਨਾੜੀਆਂ ਦੇ ਵਿੱਚ ਜਿਹੜਾ ਇਹ ਖੂਨ ਜਿਹੜਾ ਹੈ ਹੋਣਾ ਚਾਹੀਦਾ ਹੈ। ਇਸ ਕਰਕੇ ਦਾਨ ਜਿਹੜਾ ਕਰਦੇ ਨੇ ਮਹਾਂਪੁਰਸ਼, ਹੋਰ ਪਬਲਿਕ ਦੇ ਵੀ ਇੱਥੇ ਆਉਂਦੇ ਨੇ, ਸਾਰੇ ਦਾਨ ਜਿਹੜੇ ਕਰਦੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਕਦਮ ਕਦਮ ਦਾ ਫਲ ਦੇਵੇ ਤੇ ਹਰ ਸੁੱਖ ਉਹਨਾਂ ਦੀ ਝੋਲੀ ਪਾਵੇ, ਜਿਹੜੇ ਕਿ ਮਾਨਵਤਾ ਦੇ ਭਲੇ ਲਈ ਇਹ ਕੰਮ ਕਰ ਰਹੇ ਨੇ। Thank you ਜੀ।
ਨਾਮ ਨੰਬਰ ਨੋਟ ਕਰਾ ਗਿਆ। ਹੁਣ ਤੱਕ ਕਿੰਨਾ ਕੁ ਬਲੱਡ ਦਾਨ ਜਿਹੜੇ ਪਹੁੰਚੇ ਆ?
ਸਾਡੇ ਕੋਲ 160 ਰਜਿਸਟ੍ਰੇਸ਼ਨਸ ਹੋ ਚੁੱਕੀਆਂ। ਲੋਕ ਇੱਥੇ ਬਹੁਤ ਹੀ ਮਤਲਬ ਉਤਸ਼ਾਹ ਨਾਲ ਆ ਰਹੇ ਨੇ, ਬੜੇ ਹੀ ਕ੍ਰੇਜ਼ੀ ਨੇ। ਆਪਣੇ ਆਪ ਹੀ ਡੋਨਰਸ ਆ ਰਹੇ ਨੇ ਸਾਡੇ ਕੋਲ, ਅਸੀਂ ਕਿਸੇ ਨੂੰ ਬੁਲਾਇਆ ਨਹੀਂ ਹੈਗਾ ਸਪੈਸ਼ਲੀ। ਔਨਲਾਈਨ ਰਜਿਸਟ੍ਰੇਸ਼ਨਸ ਵੀ ਪਹਿਲਾਂ 100 ਤੱਕ ਹੋ ਚੁੱਕੀਆਂ ਸੀ। ਬਹੁਤ ਹੀ ਵੱਡੇ ਉਤਸ਼ਾਹ ਨਾਲ ਆ ਰਹੇ। ਨਿਰੰਕਾਰੀ ਭਵਨ 'ਚ ਆਏ ਸਾਲ 24 ਅਪ੍ਰੈਲ ਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਲੱਗਦਾ ਹੀ ਲੱਗਦਾ ਹੈ ਔਰ ਇੱਥੇ ਲੇਡੀਜ਼ ਵੀ ਕਾਫੀ ਬਲੱਡ ਡੋਨੇਟ ਕਰਦੀਆਂ ਹਨ। ਇਹ ਨਹੀਂ ਕਿ ਇਕੱਲੇ ਜੈਂਟਸ ਹੀ ਕਰਦੇ ਹਨ, ਲੇਡੀਜ਼ ਨੂੰ ਵੀ ਬਹੁਤ ਉਤਸ਼ਾਹ ਹੈ ਕਿ ਅਸੀਂ ਵੀ ਬਲੱਡ ਡੋਨੇਟ ਕਰੀਏ ਔਰ ਸਾਨੂੰ ਵੀ ਬੜਾ ਅੱਛਾ ਲੱਗ ਰਿਹਾ ਕਿ ਸਾਡੇ ਭਵਨ 'ਚ ਸਾਰੇ ਸਮਾਣਾ, ਗੁਲਾੜ, ਚਿੱਛੜਵਾਲਾ, ਖਨੌਰੀ, ਸਾਰੇ ਸਾਰੇ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ ਔਰ ਜੋ ਨਿਰੰਕਾਰੀ, ਨੌਨ ਨਿਰੰਕਾਰੀ ਨੇ, ਉਹ ਵੀ ਬਲੱਡ ਡੋਨੇਟ ਕਰਨ ਆ ਰਹੇ ਨੇ। ਸੋ ਅਸੀਂ ਸਾਰਿਆਂ ਨੂੰ ਹੀ ਕਹਾਂਗੇ ਕਿ ਬਲੱਡ ਡੋਨੇਟ ਕਰਦੇ ਰਹੋ ਔਰ ਸਾਡੇ ਭਵਨ 'ਚ ਹਰ ਇੱਕ ਸਾਲ ਹੀ ਬਲੱਡ ਡੋਨੇਸ਼ਨ ਕੈਂਪ ਲੱਗਦਾ ਹੈ। Thank you.
ਅੱਜ ਤੁਸੀਂ ਇੱਥੇ ਨਿਰੰਕਾਰੀ ਭਵਨ ਦੇ ਵਿੱਚ ਆਏ ਹੋ, ਬਲੱਡ ਦਿੱਤਾ ਹੈ, ਕਿਸ ਤਰ੍ਹਾਂ ਮਹਿਸੂਸ ਕਰ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਬਾਦਸ਼ਾਹਪੁਰ ਤੋਂ ਹੈ। ਅੱਜ ਬਾਬਾ ਗੁਰਬਚਨ ਸਿੰਘ ਜੀ ਦੀ ਯਾਦ ਦੇ ਵਿੱਚ ਵੱਖ-ਵੱਖ ਬ੍ਰਾਂਚਾਂ ਦੇ ਵਿੱਚ ਬਲੱਡ ਕੈਂਪ ਲਾਇਆ ਜਾ ਰਿਹਾ, ਜਿਸ ਦੇ ਤਹਿਤ ਅੱਜ ਪਾਤੜਾਂ ਬ੍ਰਾਂਚ ਵਿਖੇ ਹੈ। ਕਾਫੀ ਵਾਰੀ ਬਲੱਡ ਦੇ ਦਿੱਤਾ ਅਤੇ ਦੇਖਦੇ ਹਾਂ ਤੁਸੀਂ ਕਿ ਸੰਤਾਂ ਮਹਾਂਪੁਰਸ਼ਾਂ ਦੇ ਵਿੱਚ ਬਲੱਡ ਦੇਣ ਦੇ ਵਿੱਚ ਕਿਵੇਂ ਕਿਵੇਂ ਉਤਸ਼ਾਹ ਹੈ। ਆਪਣੇ ਆਪ ਦੇ ਵਿੱਚ ਇੱਕ ਫਖਰ ਮਹਿਸੂਸ ਕਰ ਰਹੇ ਨੇ ਕਿ ਅਸੀਂ ਇਸ ਦਿਨ ਬਲੱਡ ਦੇ ਕੇ ਮਾਨਵਤਾ ਦੇ ਲਈ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ, ਕਿਉਂਕਿ ਅੱਜ ਦਾ ਜਿਹੜਾ ਮੁੱਖ ਮਕਸਦ ਹੈ ਮਾਨਵਤਾ ਏਕਤਾ ਦਿਵਸ। ਅਸੀਂ ਨਰ ਪੂਜਾ ਨਾਰਾਇਣ ਪੂਜੇ ਦੇ ਤੌਰ 'ਤੇ ਸੇਵਾਵਾਂ ਨਿਭਾ ਰਹੇ ਹਾਂ।
ਅਸੀਂ ਹੋਰ ਵੀ ਗੱਲ ਕਰਨੀ ਚਾਹਾਂਗੇ ਕਿਸ ਤਰ੍ਹਾਂ ਇੱਥੇ ਜਿਹੜੇ ਸੇਵਾਦਾਰ ਪਹੁੰਚੇ ਹੋਏ ਨੇ, ਔਰ ਅਸੀਂ ਨਿਰੰਕਾਰੀ ਭਵਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਡਾਕਟਰਾਂ ਵੱਲੋਂ ਬਲੱਡ ਲਿਆ ਜਾ ਰਿਹਾ ਹੈ, ਕਿਉਂਕਿ ਇੱਥੇ ਕਾਫੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੇ ਸੇਵਾਦਾਰ ਪਹੁੰਚੇ ਨੇ, ਬਲੱਡ ਦੇਣ ਵਾਲੇ ਵੀ ਕਾਫੀ ਜ਼ਿਆਦਾ ਪਹੁੰਚੇ ਨੇ। ਅਸੀਂ ਗੱਲ ਕਰਦੇ ਡਾਕਟਰ ਨੇ, ਮੈਡਮ ਨੇ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਇਹ ਜਿਹੜਾ ਖੂਨਦਾਨ ਕੈਂਪ ਲੱਗਿਆ ਹੈ, ਕਿਹੜੀ ਕਿੱਥੋਂ ਦੀ ਟੀਮ ਹੈ ਆਪਣੀ ਆਈ ਹੋਈ ਜਿਹੜੀ, ਔਰ ਕਿੰਨਾ ਕੁ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਮੈਂ ਡਾਕਟਰ ਪੱਲਵੀ, ਮੈਂ ਬਲੱਡ ਬੈਂਕ ਸਿਵਲ ਹਸਪਤਾਲ ਸੰਗਰੂਰ ਦੀ ਇੰਚਾਰਜ ਹਾਂ। ਇੱਥੇ ਅੱਜ 24 ਤਰੀਕ ਅਪ੍ਰੈਲ 24 ਨੂੰ ਸੰਤ ਨਿਰੰਕਾਰੀ ਭਵਨ ਵੱਲੋਂ ਪਾਤੜਾਂ ਬ੍ਰਾਂਚ ਵਿੱਚ ਖੂਨਦਾਨ ਕੈਂਪ ਲਗਾਇਆ ਹੈ, ਜਿੱਥੇ ਕਿ ਅਸੀਂ ਦੇਖ ਰਹੇ ਹਾਂ ਖੂਬ ਤਾਦਾਦ ਵਿੱਚ ਲੋਕ ਆਪਣਾ ਖੂਨਦਾਨ ਕਰਨ ਲਈ ਬਹੁਤ ਉਤਸ਼ਾਹ ਨਾਲ ਬਲੱਡ ਡੋਨੇਟ ਕਰ ਰਹੇ ਹਨ। ਇਹ ਇਹਨਾਂ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹਨਾਂ ਵੱਲੋਂ ਸਾਨੂੰ ਹੀ ਹਮੇਸ਼ਾ ਹਰ ਸਾਲ ਬੁਲਾਇਆ ਵੀ ਜਾਂਦਾ ਹੈ ਅਤੇ ਘੱਟੋ ਘੱਟ 150 ਤੋਂ 200 ਯੂਨਿਟ ਬਲੱਡ ਸਾਨੂੰ ਦਾਨ ਕੀਤਾ ਜਾਂਦਾ ਹੈ, ਜੋ ਕਿ ਸਾਡੇ ਵੱਲੋਂ ਕੈਂਸਰ ਦੇ ਮਰੀਜ਼ਾਂ ਨੂੰ, ਜੋ ਕਿ ਟਾਟਾ ਕੈਂਸਰ ਹਸਪਤਾਲ ਸੰਗਰੂਰ ਦੇ ਵਿਖੇ ਮਰੀਜ਼ ਹੁੰਦੇ ਹਨ, ਉਹ ਲੈ ਕੇ ਜਾਂਦੇ ਹਨ, ਜਾਂ ਜਿਹੜੇ ਸੰਗਰੂਰ ਦੇ ਵਿੱਚ ਸਾਡੇ ਸਿਵਲ ਹਸਪਤਾਲ ਸੰਗਰੂਰ ਦੇ ਡਿਲੀਵਰੀ ਵਾਲੇ ਮਰੀਜ਼ ਹੁੰਦੇ ਹਨ, ਉਹ ਲੈ ਕੇ ਜਾਂਦੇ ਹਨ। ਅੱਜ ਲੋਕਾਂ ਦੇ ਵੀ ਇੱਥੇ ਮਤਲਬ ਵੀ ਬਹੁਤ ਹੀ ਉਤਸ਼ਾਹ ਨਾਲ ਲੋਕ ਆ ਕੇ ਬਲੱਡ ਦਿੰਦੇ ਹਨ ਅਤੇ ਸਭ ਤੋਂ ਇਹਨਾਂ ਦੀ ਜੋ ਸ਼ਲਾਘਾਯੋਗ, ਜੋ ਸਨਮਾਨ ਵਾਲੀ ਗੱਲ ਹੈ ਕਿ ਇਹਨਾਂ ਦੇ ਡੋਨਰਸ ਦੀ ਮਤਲਬ ਲਾਈਨ ਨਹੀਂ ਟੁੱਟਦੀ ਹੈ, ਹਮੇਸ਼ਾ ਸਾਰੇ ਟਾਈਮ ਤੋਂ ਪਹਿਲਾਂ ਆ ਕੇ ਤਿਆਰ ਖੜ੍ਹੇ ਹੁੰਦੇ ਹਨ।
ਇਹੀ ਸਵਾਲ ਮੈਂ ਤੁਹਾਨੂੰ ਕਹਿਣਾ ਚਾਹਣ ਲੱਗਾ ਸੀਗਾ ਕਿ ਕਿਉਂਕਿ ਤੁਸੀਂ ਤਕਰੀਬਨ ਜਗ੍ਹਾ ਜਗ੍ਹਾ ਕੈਂਪ ਲਾਉਂਦੇ ਹੋਵੋਗੇ, ਪਰ ਅੱਜ ਜਿਹੜਾ ਮੈਂ ਇੱਥੇ ਦੇਖ ਰਿਹਾ ਵੀ ਕਾਫੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵੱਧ ਚੜ੍ਹ ਕੇ ਬਲੱਡ ਦੇਣ ਦੀ ਚਾਹਨਾ ਹੈ। ਕਿਸ ਤਰ੍ਹਾਂ ਦਾ ਹੋਰ ਤੁਸੀਂ ਮਹਿਸੂਸ ਕਰ ਰਹੇ ਹੋ, ਕਿਉਂਕਿ ਜਿਹੜੇ ਹੋਰ ਕੈਂਪ ਲਾਉਂਦੇ ਉੱਥੇ ਵੀ ਇਸ ਤਰ੍ਹਾਂ ਦਾ ਮਾਹੌਲ ਦੇਖਿਆ ਗਿਆ?
ਹਾਂਜੀ, ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ, ਬਟ ਇੱਥੇ ਤਾਂ ਮਤਲਬ ਹਮੇਸ਼ਾ ਹੀ ਹੁੰਦਾ ਵੀ ਬਾਕੀ ਕੈਂਪਾਂ ਦੇ ਵਿੱਚ ਹੁੰਦਾ ਕਿ ਕਿਸੇ ਵੇਲੇ ਐਵੇਂ ਦਾ ਉਤਸ਼ਾਹ ਹੁੰਦਾ ਹੈ, ਕਿਸੇ ਵੇਲੇ ਨਹੀਂ ਹੁੰਦਾ। ਬਟ ਇਹ ਜੋ ਸੰਤ ਨਿਰੰਕਾਰੀ ਮੰਡਲ ਵੱਲੋਂ ਕੈਂਪ ਲਗਾਇਆ ਜਾਂਦਾ, ਚਾਹੇ ਉਹ ਪਾਤੜਾਂ ਟੀਮ ਵੱਲੋਂ ਲਗਾਇਆ ਜਾਂਦਾ, ਚਾਹੇ ਉਹ ਧੂਰੀ ਵੱਲੋਂ ਲਗਾਇਆ ਜਾਂਦਾ, ਚਾਹੇ ਉਹ ਸੁਨਾਮ ਵੱਲੋਂ ਲਗਾਇਆ ਜਾਂਦਾ, ਉੱਥੇ ਹਮੇਸ਼ਾ ਹੀ ਇਹਨਾਂ ਦੇ ਜੋ ਮਤਲਬ ਫੋਲੋਅਰਸ ਹਨ, ਉਹਨਾਂ ਦੇ ਵਿੱਚ ਹਮੇਸ਼ਾ ਇੰਨੇ ਹੀ ਉਤਸ਼ਾਹ ਨਾਲ ਬਲੱਡ ਡੋਨੇਟ ਕੀਤਾ ਜਾਂਦਾ ਹੈ। ਐਂਡ ਇਨਫੈਕਟ ਲੇਡੀਜ਼ ਵੀ ਇੰਨਾ ਜ਼ਿਆਦਾ ਬਲੱਡ ਡੋਨੇਟ ਕਰਨ ਲਈ ਰਾਜ਼ੀ ਹੁੰਦੀਆਂ ਹਨ, ਬਟ ਸਾਡੇ ਵੱਲੋਂ ਬਹੁਤ ਫੀਮੇਲਸ ਦਾ HB ਘੱਟ ਹੋਣ ਕਰਕੇ ਰਿਜੈਕਟ ਕੀਤਾ ਜਾਂਦਾ ਹੈ। ਇਨਫੈਕਟ ਉਹਨਾਂ ਵੱਲੋਂ ਸਾਡੇ ਨਾਲ ਮਤਲਬ ਜ਼ਿੱਦ ਕੀਤੀ ਜਾਂਦੀ ਹੈ ਕਿ ਨਹੀਂ ਜੀ, ਅਸੀਂ ਬਲੱਡ ਦੇਣਾ ਚਾਹੁੰਦੇ ਹਾਂ, ਬਟ ਸਾਡੇ ਵੱਲੋਂ ਉਹਨਾਂ ਦਾ ਬਲੱਡ ਕਈ ਵਾਰ ਨਹੀਂ ਲਿਆ ਜਾਂਦਾ।
ਕੀ ਲੱਗਦਾ ਇਹ ਜਿਹੜਾ ਬਲੱਡ ਅੱਜ ਲੈ ਕੇ ਜਾ ਰਹੇ ਤੁਸੀਂ, ਕਿਹੜੇ ਕਿਹੜੇ ਲੋਕਾਂ ਦੇ ਕੰਮ ਆਊਗਾ ਉਹ ਜਿਹੜਾ?
ਇਹ ਬਲੱਡ ਅਸੀਂ ਸਿਵਲ ਹਸਪਤਾਲ ਸੰਗਰੂਰ ਬਲੱਡ ਬੈਂਕ ਵਿੱਚ ਲੈ ਕੇ ਜਾਵਾਂਗੇ। ਉੱਥੇ ਸਾਡੇ ਕੋਲ ਹਰ ਤਰ੍ਹਾਂ ਦਾ ਮਰੀਜ਼ ਆਉਂਦਾ ਹੈ। ਜ਼ਿਆਦਾ ਮਰੀਜ਼ ਜੋ ਸਾਡੇ ਕੋਲ ਹੈ ਉੱਥੇ ਡਿਲੀਵਰੀ ਕੇਸਿਸ ਹੁੰਦੇ ਹੈ, ਜੋ ਕਿ ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਹੁੰਦੇ ਹਨ, ਅਤੇ ਕੈਂਸਰ ਹਸਪੀਟਲ, ਜੋ ਕਿ ਟਾਟਾ ਕੈਂਸਰ ਹਸਪਤਾਲ ਸਿਵਲ ਹਸਪਤਾਲ ਸੰਗਰੂਰ ਦੀ ਬੈਕ ਸਾਈਡ 'ਤੇ ਸਥਿਤ ਹੈ, ਉਹਨਾਂ ਦੇ ਮਰੀਜ਼ ਕਾਫੀ ਆਉਂਦੇ ਹਨ। ਉੱਥੇ ਜੋ ਕੈਂਸਰ ਦੇ ਮਰੀਜ਼ ਆਉਂਦੇ ਹਨ, ਉਹ ਕਾਫੀ ਦੂਰ ਦੁਰਾਡੇ ਤੋਂ ਆਉਂਦੇ ਹਨ, ਜਿਨ੍ਹਾਂ ਦੇ ਰਿਸ਼ਤੇਦਾਰ ਵੀ ਉੱਥੇ ਸੰਗਰੂਰ ਦੇ ਨਹੀਂ ਹੁੰਦੇ ਹਨ, ਤਾਂ ਉਹਨਾਂ ਨੂੰ ਬਲੱਡ ਲੈਣ ਵਿੱਚ ਕਾਫੀ ਦਿੱਕਤ ਆਉਂਦੀ ਹੈ। ਇਸ ਲਈ ਇਹ ਬਲੱਡ ਸਾਰਾ ਉਹਨਾਂ ਦੇ ਵੀ ਕੰਮ ਆਉਂਦਾ। ਬਾਕੀ ਸਾਡੇ ਕੋਲ ਥੈਲੇਸੀਮੀਆ ਦੇ ਮਰੀਜ਼, ਹੀਮੋਫੀਲੀਆ ਦੇ ਮਰੀਜ਼, ਵੱਖ-ਵੱਖ ਰੂਟੀਨ ਦੇ ਆਪਰੇਸ਼ਨ, ਐਕਸੀਡੈਂਟ ਕੇਸ, ਕੋਈ ਹੋਰ ਸਰਜਰੀਜ਼ ਹੁੰਦੀਆਂ ਜਿਹੜੀਆਂ ਵੀ ਆਪਰੇਸ਼ਨ, ਹਰ ਤਰ੍ਹਾਂ ਦੇ ਮਰੀਜ਼ ਆਉਂਦੇ ਹਨ।
ਜਿਹੜਾ ਅੱਜ ਦਾ ਉਤਸ਼ਾਹ ਦੇਖਿਆ ਤੁਸੀਂ ਇੱਥੇ ਨਿਰੰਕਾਰੀ ਭਵਨ ਵੱਲੋਂ, ਕੀ ਇਹਨਾਂ ਦੀ ਜਿਹੜੀ ਪ੍ਰਬੰਧਕਾਂ ਵੱਲੋਂ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਇਹਨਾਂ ਨੂੰ?
ਬਸ ਮੇਰੇ ਲਈ ਤਾਂ ਮੈਂ ਮਤਲਬ ਇਹੀ ਕਹਾਂਗੀ ਕਿ ਇਹਨਾਂ ਵੱਲੋਂ ਹਮੇਸ਼ਾ ਇਹ ਬਹੁਤ ਇੱਕ ਸ਼ਲਾਘਾਯੋਗ ਕਦਮ ਰਿਹਾ ਹੈ ਅਤੇ ਅਸੀਂ ਇਹਨਾਂ ਦਾ ਕੈਂਪ ਬਹੁਤ ਉਤਸ਼ਾਹ ਨਾਲ ਲਗਾਉਣ ਆਉਂਦੇ ਹਾਂ, ਕਿਉਂਕਿ ਸਾਨੂੰ ਉਮੀਦ ਹੁੰਦੀ ਹੈ ਕਿ ਇੱਥੇ ਬਹੁਤ ਅੱਛੇ ਯੂਨਿਟਸ ਹੋ ਜਾਣਗੇ ਮਤਲਬ, ਅਤੇ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਵੀ ਸਾਡੇ ਨਾਲ ਇਹ ਇਸੇ ਮਤਲਬ ਏਕਤਾ ਨਾਲ ਕੈਂਪ ਸਾਨੂੰ ਹੀ ਦਿੰਦੇ ਰਹਿਣਗੇ ਅਤੇ ਸਾਡਾ ਉਤਸ਼ਾਹ ਵਧਾਉਂਦੇ ਰਹਿਣਗੇ।
ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਜਿਹੜਾ ਨਿਰੰਕਾਰੀ ਭਵਨ ਵੱਲੋਂ ਇਹ ਕੀਤਾ ਗਿਆ ਉਪਰਾਲਾ ਇੱਕ ਬੜਾ ਕਈ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਕਾਮਯਾਬ ਹੋਵੇਗਾ। ਔਰ ਜਿਸ ਤਰ੍ਹਾਂ ਦਾ ਇਹਨਾਂ ਦੇ ਮਿਸ਼ਨ ਦੇ ਵਿੱਚ ਪ੍ਰੇਰਨਾ ਦਿੱਤੀ ਜਾਂਦੀ ਹੈ, ਕਿਉਂਕਿ ਹਰ ਇੱਕ ਜਿਹੜੇ ਆਉਂਦੇ ਆ ਬਲੱਡ ਦੇਣ ਆਉਂਦੇ ਆ, ਬਲੱਡ ਦਾਨੀ ਜਿੰਨੇ ਵੀ ਆ, ਉਹ ਸਾਰੇ ਕਾਫੀ ਜ਼ਿਆਦਾ ਉਤਸ਼ਾਹ ਦੇ ਵਿੱਚ ਆਉਂਦੇ ਆ। ਔਰ ਇੱਥੇ ਜਿਹੜਾ ਇਹਨਾਂ ਦਾ ਇੱਕ ਪ੍ਰੋਗਰਾਮ ਦੇਖਿਆ ਗਿਆ ਹੈ ਅੱਜ, ਜਿੱਥੇ ਕਿ ਡਾਕਟਰ ਵੀ ਦੱਸਦੇ ਨੇ ਕਿ ਬਲੱਡ ਸਾਡੇ ਕੋਲੋਂ ਜਿਹੜਾ ਲੈਣ ਵਾਸਤੇ ਸਾਡੇ ਕੋਲ ਮਤਲਬ ਘੱਟ ਰਹਿ ਜਾਂਦਾ ਹੈ, ਕਿਉਂਕਿ ਇਹਨਾਂ ਦੇ ਦੇਣ ਵਾਲੇ ਦਾਨੀਆਂ ਦੇ ਕੋਈ ਕਮੀ ਨਹੀਂ ਰਹਿੰਦੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਦੇ ਇਹਨਾਂ ਦੇ ਲਾਏ ਜਾਂਦੇ ਇਹ ਕੈਂਪ ਦੇ ਵਿੱਚ ਔਰ ਕਿਸ ਤਰ੍ਹਾਂ ਜਿਹੜੀਆਂ ਕੀਮਤੀ ਜਾਨਾਂ ਉਹਨਾਂ ਨਾਲ ਬਚ ਸਕਣਗੀਆਂ। ਤਾਂ ਨਿਰੰਕਾਰੀ ਭਵਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ ਔਰ ਜਿਹੜੇ ਮਹਾਂਪੁਰਸ਼ ਵੀ ਪਹੁੰਚੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਇਹ ਜਿਹੜੇ ਉਪਰਾਲੇ ਕੀਤੇ ਜਾਂਦੇ ਆ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਉਪਰਾਲਾ ਵੱਡਾ ਕੀਤਾ ਗਿਆ ਹੈ, ਜਿੱਥੇ ਹੋਰ ਵੀ ਸੇਵਾਦਾਰਾਂ ਵਾਸਤੇ ਖਾਣ ਪੀਣ ਦੇ ਵੀ ਪ੍ਰਬੰਧ ਕੀਤੇ ਗਏ ਨੇ। ਉੱਥੇ ਇੱਕ ਇਹ ਜਿਹੜਾ ਖੂਨਦਾਨ, ਬਲੱਡ ਦਾਨ ਕਰਨ ਵਾਸਤੇ ਜਿਹੜੇ ਪਹੁੰਚੇ ਨੇ ਕਾਫੀ ਜ਼ਿਆਦਾ ਦਾਨੀ ਸੱਜਣ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਜਿਹੜੇ ਕਿ ਵੱਡੇ ਉਪਰਾਲੇ ਤਾਂ ਇੱਥੇ ਮਹਾਂਪੁਰਸ਼ਾਂ ਦੇ ਵੀ ਹੁੰਦੇ ਆ, ਕਹਿੰਦੇ ਵੀ ਇਹਨਾਂ ਦੀ ਵੀ ਇੱਕ ਜਿਹੜੀ ਜ਼ਿੰਮੇਵਾਰੀਆਂ ਬਹੁਤ ਜ਼ਿਆਦੀਆਂ ਵੱਧ ਜਾਂਦੀਆਂ। ਹਾਂਜੀ, ਨਮਸਕਾਰ ਜੀ। ਅੱਜ ਦਾ ਜਿਹੜਾ ਖੂਨਦਾਨ ਕੈਂਪ ਲਾਇਆ, ਕਿੰਨਾ ਕੁ ਲੋਕਾਂ ਦਾ ਵਿੱਚ ਉਤਸ਼ਾਹ ਹੈ ਔਰ ਕਿਸ ਤਰ੍ਹਾਂ ਦੇ ਇਹ ਤੁਹਾਡੇ ਵੱਲੋਂ ਮਹਾਂਪੁਰਸ਼ੋ ਉਪਰਾਲੇ ਕੀਤੇ ਜਾਂਦੇ?
ਵਾਸਤਵ ਦੇ ਵਿੱਚ 24 ਅਪ੍ਰੈਲ 1980 ਨੂੰ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਦੀ ਮਾਨਵਤਾ ਦੇ ਲਈ ਦਿੱਤੀ ਹੋਈ ਸ਼ਹਾਦਤ ਤੋਂ ਬਾਅਦ ਇਹ ਨਿਰੰਕਾਰੀ ਮਿਸ਼ਨ ਦੇ ਵਿੱਚ 24 ਅਪ੍ਰੈਲ ਮਾਨਵ ਏਕਤਾ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ 1986 ਦੇ ਵਿੱਚ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਨੇ ਇੱਕ ਐਸਾ ਉਪਰਾਲਾ ਕੀਤਾ, ਇਹੋ ਜਿਹਾ ਇੱਕ ਕਿਰਪਾ ਕੀਤੀ, ਜਿਸ ਦੇ ਨਾਲ ਉਹਨਾਂ ਨੇ ਕਿਹਾ ਕਿ ਖੂਨ ਨਾਲੀਆਂ ਦੇ ਵਿੱਚ ਨਹੀਂ ਵਹਿਣਾ ਚਾਹੀਦਾ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਤੋਂ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਮਾਨਵਤਾ ਦੀ ਸੇਵਾ ਲਈ ਉਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਸ਼ੁਰੂ ਕੀਤੇ, ਜੋ ਕਿ ਅੱਜ ਤੱਕ ਕਈ ਲੱਖ ਯੂਨਿਟ ਨਿਰੰਕਾਰੀ ਮਿਸ਼ਨ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਾਏ ਜਾ ਚੁੱਕੇ ਹਨ, ਦਿੱਤਾ ਜਾ ਚੁੱਕਿਆ ਹੈ। ਅੱਜ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਜੋ ਵਕਤ ਦੇ ਪੈਗੰਬਰ ਹਨ, ਉਹਨਾਂ ਦੀ ਕਿਰਪਾ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਹੈ ਔਰ ਤਕਰੀਬਨ 500 ਦੇ ਕਰੀਬ ਬਲੱਡ ਡੋਨੇਸ਼ਨ ਕੈਂਪ ਇੰਡੀਆ ਦੇ ਵਿੱਚ ਲਗਾ ਕੇ ਹਜ਼ਾਰਾਂ ਯੂਨਿਟਾਂ ਦੇ ਕੇ ਮਾਨਵਤਾ ਦੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਇਹ ਮਾਨਵ ਸੇਵਾ ਹੀ ਨਰ ਸੇਵਾ ਨਾਰਾਇਣ ਪੂਜਾ ਦੇ ਰੂਪ ਦੇ ਵਿੱਚ ਸਤਿਗੁਰੂ ਦਾ ਆਦੇਸ਼ ਹੈ ਕਿ ਜਿਤਨਾ ਅਸੀਂ ਮਾਨਵਤਾ ਦੀ ਸੇਵਾ ਕਰਾਂਗੇ, ਇਹ ਰੱਬ ਦੀ ਸੇਵਾ ਹੈ। ਇਸ ਲਈ ਅਸੀਂ ਮਾਨਵਤਾ ਦੀ ਸੇਵਾ ਲਈ ਕੁਛ ਐਸੇ ਉਪਰਾਲੇ ਕੀਤੇ ਜਾ ਰਹੇ ਹਨ, ਜੋ ਅੱਜ ਸਤਿਗੁਰੂ ਮਾਤਾ ਜੀ ਦੀ ਕਿਰਪਾ ਨਾਲ ਅੱਜ ਪਾਤੜਾਂ ਵਿਖੇ ਵੀ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਾਫੀ ਸੰਤ ਮਹਾਤਮਾ, ਸੇਵਾ ਦਲ ਦੇ ਅਧਿਕਾਰੀ, ਸੇਵਾ ਦਲ ਦੇ ਮੈਂਬਰ ਔਰ ਸੰਗਤ ਦੇ ਮੈਂਬਰ ਬਹੁਤ ਉਤਸ਼ਾਹ ਦੇ ਨਾਲ ਵੱਧ ਚੜ੍ਹ ਕੇ ਇਹ ਸੇਵਾ ਕਰ ਰਹੇ ਹਨ, ਬਲੱਡ ਦੇ ਰਹੇ ਹਨ।
ਜਿਸ ਤਰ੍ਹਾਂ ਦਾ ਅੱਜ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਇਹ ਪ੍ਰਬੰਧ ਕਰਨਾ ਬਹੁਤ ਔਖਾ ਹੁੰਦਾ ਹੈ। ਕਈ ਵਾਰੀ ਸੰਸਥਾਵਾਂ ਵੱਲੋਂ ਇਸ ਤਰ੍ਹਾਂ ਦੇ ਪ੍ਰਬੰਧ ਕਰਨ ਵਾਸਤੇ ਸੇਵਾਦਾਰਾਂ ਦੀ ਵੀ ਕਾਫੀ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਅੱਜ ਇੱਥੇ ਸੇਵਾਦਾਰਾਂ ਦੀ ਵੀ ਕਮੀ ਨਹੀਂ ਦਿਖ ਰਹੀ ਔਰ ਜਿਹੜੇ ਬਲੱਡ ਦੇਣ ਵਾਲੇ ਉਹਨਾਂ ਦੀ ਵੀ ਕਮੀ ਨਹੀਂ ਦਿਖ ਰਹੀ। ਵਰਮਾ ਜੀ, ਕਿੰਨੇ ਕੁ ਦਿਨ ਤੋਂ ਇਹ ਤਿਆਰੀਆਂ ਕੀਤੀਆਂ ਗਈਆਂ ਸੀ? ਕਿਉਂਕਿ ਅੱਜ ਕੱਲ੍ਹ ਜਦੋਂ ਇਸ ਤਰ੍ਹਾਂ ਦੇ ਇੱਕ ਉਪਰਾਲੇ ਕੀਤੇ ਜਾਂਦੇ ਆ, ਬਹੁਤ ਔਖੇ ਹੁੰਦੇ ਆ।
ਨਹੀਂ, ਮੈਂ ਇਹ ਨਾ ਇਹਦੇ ਪਿੱਛੇ ਬਹੁਤ ਮਿਹਨਤ ਹੁੰਦੀ ਹੈ ਜੀ, ਪਰੰਤੂ ਸਾਡੇ ਸੰਤ ਮਹਾਤਮਾ ਸੇਵਾ ਦਲ ਦੇ ਮੈਂਬਰ ਬਹੁਤ ਉਤਸ਼ਾਹੀ ਨੇ ਔਰ ਉਹ ਲਗਾਤਾਰ 15 ਦਿਨ ਤੋਂ ਇਸ ਚੀਜ਼ ਪ੍ਰੋਜੈਕਟ ਨੂੰ ਸਫਲ ਕਰਨ ਵਾਸਤੇ ਦਿਨ ਰਾਤ ਲੱਗੇ ਹੋਏ ਸੀ ਔਰ ਅੱਜ ਆਪ ਜੀ ਰੂਪ ਦੇਖ ਹੀ ਰਹੇ ਹੋ, ਜਿਹਦੇ ਵਿੱਚ ਸਾਰੇ ਮਹਾਤਮਾ ਬਹੁਤ ਉਤਸ਼ਾਹ ਨਾਲ ਲੱਗੇ ਹੋਏ ਨੇ ਔਰ ਇਸ ਤਰ੍ਹਾਂ ਦਾ ਉਤਸ਼ਾਹ ਬਣਿਆ ਰਹੇ, ਇਹੀ ਸਤਿਗੁਰੂ ਮਾਤਾ ਜੀ ਤੋਂ ਅਸੀਂ ਆਸ਼ੀਰਵਾਦਾਂ ਦੀ ਕਾਮਨਾ ਕਰਦੇ ਹਾਂ।
ਜਿਹੜੀਆਂ ਅੱਜ ਟੀਮਾਂ ਆਈਆਂ, ਬਲੱਡ ਬੈਂਕ ਦੀਆਂ ਟੀਮਾਂ ਆਈਆਂ, ਬਲੱਡ ਲੈਣ ਵਾਸਤੇ ਆਈਆਂ, ਕਿੱਥੋਂ ਆਈਆਂ ਇਹ ਜਿਹੜੀਆਂ ਟੀਮਾਂ ਇਹ?
ਇਹ ਬਲੱਡ ਬੈਂਕ ਸੰਗਰੂਰ ਤੋਂ ਆਈ ਹੈ ਜੀ। ਸਾਡੇ ਕੋਲ ਹਰ ਸਾਲ ਦੀ ਤਰ੍ਹਾਂ ਸੰਗਰੂਰ ਤੋਂ ਆਉਂਦੇ ਨੇ, ਪਰੰਤੂ ਅੱਜ ਇੱਕ ਟੀਮ ਹੋਰ ਸਮਾਣੇ ਤੋਂ ਆਈ ਹੈ, ਜੌਹਰੀ ਬਲੱਡ ਬੈਂਕ ਤੋਂ। ਉਹਨਾਂ ਦਾ ਵੀ ਸਹਿਯੋਗ ਸਾਡੇ ਨਾਲ ਹੈ। ਅਸੀਂ ਉਹਨਾਂ ਨੂੰ ਵੀ ਕੁਛ ਨਾ ਕੁਛ ਜ਼ਰੂਰ ਡੋਨੇਸ਼ਨ ਦੇਵਾਂਗੇ ਜੀ।
ਜਿਵੇਂ ਕਿ ਇਹ ਨਿਰੰਕਾਰੀ ਮਿਸ਼ਨ ਦੇ ਵਿੱਚ ਜੁੜੇ ਹੋਏ ਨੇ, ਕਾਫੀ ਜ਼ਿਆਦੀਆਂ ਵੱਡੀਆਂ ਉਮੀਦਾਂ ਹੁੰਦੀਆਂ ਹੈ। ਕਈ ਵਾਰੀ ਇਹੋ ਜਿਹੇ ਜਿਹੜੇ ਉਪਰਾਲੇ ਕਰਨੇ ਬੜੇ ਔਖੇ ਹੁੰਦੇ ਆ, ਕਿਉਂਕਿ ਸਮਾਜ ਸੇਵਾ ਦੇ ਕੰਮ ਕਰਨੇ ਬਹੁਤ ਔਖੇ ਆ। ਆਪਣੇ ਕੰਮ ਤਾਂ ਹਰ ਕੋਈ ਕਰਦਾ ਹੈ, ਪਰ ਜਿਹੜਾ ਇਹ ਇੱਕ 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 ਕਤਰਾ ਅੱਜ ਦਾ ਖੂਨ ਦਾ, ਇਹ ਕਿਸੇ ਨਾਲ ਇਹੋ ਜਿਹੀ ਜਾਨ, ਕੀਮਤੀ ਜਾਨਾਂ ਬਚਾਉਣ ਵਾਸਤੇ ਕਾਫੀ ਸਿੱਧ ਸਾਬਤ ਹੋਵੇਗਾ। ਅਸੀਂ ਹੋਰ ਜਿਹੜੇ ਇੱਥੇ ਡਾਕਟਰ ਪਹੁੰਚੇ ਨੇ, ਬਲੱਡ ਬੈਂਕ ਦੇ ਜਿਹੜੇ ਹੋਰ ਅਧਿਕਾਰੀ ਪਹੁੰਚੇ ਨੇ ਜਾਂ ਸੇਵਾਦਾਰ ਪਹੁੰਚੇ ਨੇ, ਜਿਹੜੇ ਬਲੱਡ ਦੇਣ ਵਾਲੇ।